ਜਿਵੇਂ ਸਰਕਾਰ ਨੇ ਕਿਹਾ ਸੀ ਵੀ ਇੱਕ ਯੁੱਧ ਨਸ਼ਿਆਂ ਵਿਰੁੱਧ ਰੈਲੀ ਸ਼ੁਰੂ ਕੀਤੀ ਗਈ ਸੀ, ਅਸੀਂ ਦੇਖਿਆ ਉਹਨਾਂ ਦੇ ਵਿਧਾਇਕ ਜਿਹੜੇ ਨੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਹੁੰਆਂ ਚੁਕਾਉਂਦੇ ਨੇ ਸ਼ਾਮ ਤੱਕ ਵੀ ਰੈਲੀ ਵਿੱਚ ਜਾ ਕੇ ਵੀ ਜਿਹੜਾ ਅਸੀਂ ਨਸ਼ਾ ਨਹੀਂ ਕਰਾਂਗੇ, ਨਸ਼ਾ ਪੰਜਾਬ 'ਚੋਂ ਖਤਮ ਕਰਤਾ ਜਾਵੇ। ਕੀ ਲੱਗਦਾ ਵੀ ਲੋਕ ਆਪਣੀ ਨਸ਼ੇ ਜਿਹੜੀ ਆਪਣੀ ਸਹੁੰ ਤੇ ਟਿਕੇ ਨੇ? ਕੀ ਲੱਗਦਾ ਵੀ ਜਿਹੜਾ ਸ਼ਾਮ ਤੱਕ ਜਿਹੜਾ ਨਸ਼ਾ ਨਹੀਂ ਪੀਣਗੇ?
ਅੱਜ ਜੇਕਰ ਪੰਜਾਬ ਦੀ ਨਸ਼ਾ ਵਿਰੁੱਧ ਰੈਲੀਆਂ ਕਾਮਯਾਬ ਹੋਈਆਂ ਹੁੰਦੀਆਂ ਤੇ ਅੱਜ ਬਾਬਾ ਮੇਜਰ ਸਿੰਘ ਸੋਢੀ ਨੂੰ ਇਹ ਗਰਮੀ ਦੇ ਵਿੱਚ ਉਪਰਾਲਾ ਕਰਨ ਦੀ ਜ਼ਰੂਰਤ ਨਹੀਂ ਸੀ ਪੈਣੀ।
ਸੋਢਾ ਸਾਹਿਬ, ਅਸੀਂ ਦੇਖਿਆ ਜਦੋਂ ਸਰਕਾਰਾਂ ਬਣਨੀਆਂ ਹੁੰਦੀਆਂ ਨੇ, ਸਿਆਸੀ ਖਾਸ ਕਰਕੇ ਜਿਹੜੇ ਆਗੂ ਹੁੰਦੇ ਨੇ, ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਯੁੱਧ ਸ਼ੁਰੂ ਕਰਦੇ ਨੇ ਤੇ ਸਿਆਸਤ ਕੀਤੀ ਜਾਂਦੀ ਹੈ ਨਸ਼ਿਆਂ ਦੀ। ਕੀ ਲੱਗਦਾ ਵੀ ਜਿਵੇਂ ਪੰਜਾਬ ਨੇ ਸਰਕਾਰ ਬਣਨ ਤੋਂ ਪਹਿਲਾਂ ਸ਼ੁਰੂ ਕੀਤਾ ਸੀ ਵੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਕੀ ਲੱਗਦਾ ਨਸ਼ਾ ਮੁਕਤ ਪੰਜਾਬ ਬਣਿਆ ਵਾ?
ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਆ ਵੀ ਪਿਛਲਾ ਜਿਹੜਾ ਚਿੱਕੜ ਸੀ ਪਝੱਤਰ ਸਾਲਾਂ ਤੋਂ ਪਿਆ, ਅਸੀਂ ਹੁਣ ਤਿੰਨਾਂ ਸਾਲਾਂ ਦੇ ਵਿੱਚ ਥੋੜਾ ਟਾਈਮ ਲੱਗਦਾ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਅੱਜ ਵੀ ਵੱਡੇ ਪੱਧਰ ਤੇ ਨਸ਼ਾ ਪੰਜਾਬ 'ਚ ਵਿਕ ਰਿਹਾ ਆ। ਇਹ ਤੁਸੀਂ ਝੂਠੇ ਬਿਆਨ ਕਿਉਂ ਦੇ ਰਹੇ ਜੋ? ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਿਉਂ ਕਰਨ ਦਾ ਕੰਮ ਕਰ ਰਹੇ ਜੋ?
ਤੁਸੀਂ ਗੱਲ ਕਰ ਰਹੇ ਹੋ ਵੀ ਪੁਲਿਸ ਨੂੰ ਹਮੇਸ਼ਾ ਪਤਾ ਹੁੰਦਾ ਵੀ ਨਸ਼ਾ ਕੌਣ ਵੇਚਦਾ, ਕਿੱਥੇ ਵੇਚਦਾ ਵਾ, ਪਰ ਅਸੀਂ ਦੇਖਿਆ ਜਿਵੇਂ ਮਜੀਠੇ ਵਿੱਚ ਪਿਛਲੇ ਦਿਨ ਸ਼ਰਾਬ ਨੂੰ ਲੈ ਕੇ ਜਿਹੜਾ ਕਈ ਮੌਤਾਂ ਹੋ ਗਈਆਂ ਮਜੀਠੇ ਅਲੱਗ ਅਲੱਗ ਪਿੰਡ ਸੀ, ਪਰ ਜੇਕਰ ਉੱਥੋਂ ਦੇ ਐਸਐਚਓ ਜਾਂ ਡੀਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਵਾ, ਪਰ ਕੀ ਲੱਗਦਾ ਨਹੀਂ ਉਹਨਾਂ ਨੂੰ ਨਹੀਂ ਸੀ ਪਤਾ ਵੀ ਇਲਾਕੇ ਵਿੱਚ ਕਿੱਥੇ ਨਕਲੀ ਸ਼ਰਾਬ ਵੇਚਦੀ ਆ ਜਾਂ ਮਾੜੀ ਸ਼ਰਾਬ ਵੇਚ ਕੇ ਲੋਕਾਂ ਦੀ ਜਾਨ ਜਾ ਸਕਦੀ ਆ?
ਮੈਂ ਇੱਕ ਗੱਲ ਕਹਿਣਾ ਵੀ ਜਿਹੜਾ ਮਜੀਠੇ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ ਜਾਨਾਂ ਗਈਆਂ, ਉਹਦੇ ਜ਼ਿੰਮੇਵਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਇਹਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਤਾਂ ਜੋ ਉਹਨਾਂ ਲੋਕਾਂ ਦੇ ਪਰਿਵਾਰਾਂ ਨੂੰ, ਉਹਨਾਂ ਜਿਹੜੀਆਂ ਮ੍ਰਿਤਕ ਲਾਸ਼ਾਂ ਨੂੰ ਸ਼ਾਂਤੀ ਮਿਲ ਸਕੇ। ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉੱਥੇ ਵਾਅਦਾ ਕਰਕੇ ਗਏ ਸੀ ਕਿ ਮੈਂ ਦਸ ਦਸ ਲੱਖ ਰੁਪਈਆ ਪਰਿਵਾਰ ਨੂੰ ਦਊਂਗਾ। ਪਿਛਲੇ ਦਿਨੀ ਜੰਡਿਆਲਾ ਹਲਕੇ ਦੇ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਉਮਰ ਦਾ ਬੱਚਾ, ਫੁੱਟਬਾਲ ਦਾ ਖਿਡਾਰੀ, ਉਹਨੂੰ ਗਰਾਊਂਡ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕੀਤੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉੱਥੇ ਨਹੀਂ ਪਹੁੰਚੇ। ਉਹ ਇੱਥੋਂ ਦੇ ਜੰਡਿਆਲਾ ਹਲਕੇ ਦੇ ਮੰਤਰੀ ਸਾਹਿਬ ਨੇ ਉਹਨਾਂ ਪਰਿਵਾਰਾਂ ਦੇ ਜਾ ਕੇ ਜਿਹੜਾ ਦੁੱਖੜਾ ਫੋਲਿਆ, ਇੱਕ ਲੱਖ ਰੁਪਈਏ ਦੀ ਉੱਥੇ ਉਹ ਇਨਾਮ ਵਜੋਂ ਦਿੱਤਾ। ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਉਸ ਬੱਚੇ ਦੀ ਖਿਡਾ ਖੇਡਦਿਆਂ ਗੋਲੀ ਲੱਗਣ ਨਾਲ ਮੌਤ ਹੋਈ, ਤੁਸੀਂ ਉਸ ਖਿਡਾਰੀ ਦੀ ਕੀਮਤ ਪਾਈ ਇੱਕ ਲੱਖ ਰੁਪਈਆ।
ਭਾਈ ਮਨਜੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਅੱਜ ਦੀ ਜਿਹੜੀ ਇਹ ਮਹਾਨ ਰੈਲੀ ਯੁੱਧ ਨਸ਼ਿਆਂ ਵਿਰੁੱਧ ਰੱਖੀ ਗਈ ਹੈ। ਜਿਹੜਾ ਨਸ਼ਾ ਵਾ, ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦੇਵਾਂਗੇ, ਕਾਰੋਬਾਰ ਦੇਵਾਂਗੇ, ਜਿਸ ਦੇ ਵਿੱਚ ਸਰਕਾਰਾਂ ਫੇਲ ਹੋ ਚੁੱਕੀਆਂ ਹਨ।
ਜਿਹੜੇ ਵੀ ਨਸ਼ਾ ਹੀ ਕਰੀ ਜਾਂਦੇ ਆ, ਉਹਨਾਂ ਦੇ ਜੇ ਦੋ ਘਰ ਦੇ ਵਿੱਚ ਜੀ ਆ ਤੇ ਉਹ ਨਸ਼ਾ ਕਰਦੇ ਆ ਤੇ ਉਹਨਾਂ ਦੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਖਾਣ ਲਈ ਰੋਟੀ ਵੀ ਨਹੀਂ ਮਿਲਦੀ। ਆਉਣ ਵਾਲੇ ਸਮੇਂ 'ਚ ਅਸੀਂ ਇੱਥੋਂ ਪੂਰਾ ਨਸ਼ਾ ਖਤਮ ਕਰ ਦਾਂਗੇ। ਜਦੋਂ ਅਸੀਂ ਰੁਜ਼ਗਾਰ ਦਿੱਤੇ, ਭੈਣਾਂ ਨੂੰ ਵੀ ਦੇ ਦਿੱਤੇ, ਭਰਾਵਾਂ ਨੂੰ ਵੀ ਦੇ ਦਿੱਤੇ, ਐਟੋਮੈਟਿਕ ਨਸ਼ਾ ਖਤਮ ਹੋ ਜਾਣਾ ਵਾ।
ਤੇ ਇਹ ਕੋਈ ਸਰਕਾਰ, ਕੋਈ ਇੱਕ ਮਹਿਕਮਾ, ਪੁਲਿਸ ਇਸ ਚੀਜ਼ ਨੂੰ ਠੱਲ ਨਹੀਂ ਪਾ ਸਕਦੀ ਜਿੰਨੀ ਦੇਰ ਤੱਕ ਆਮ ਜਨਤਾ ਦੀ, ਵੱਡੀਆਂ ਜਥੇਬੰਦੀਆਂ ਦੀ ਉਹਦੇ ਵਿੱਚ ਸ਼ਮੂਲੀਅਤ ਨਹੀਂ ਹੁੰਦੀ।
ਤੋਂ ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਹਲਕਾ ਜੰਡਿਆਲਾ ਦੀਆਂ, ਜਿੱਥੇ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡੀ ਰੈਲੀ ਰੱਖੀ ਗਈ ਹੈ ਤੇ ਖਾਸ ਕਰਕੇ ਜਿਹੜੀ ਰੈਲੀ ਹੈ ਸਰਕਾਰ ਦੇ ਕੋਈ ਨੁਮਾਇੰਦੇ ਲਈ ਰੱਖੀ ਗਈ, ਇਹ ਜਿਹੜੀ ਰੈਲੀ ਰੱਖੀ ਗਈ ਆ ਜਿਹੜਾ ਕਿ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਵੱਲੋਂ ਰੱਖੀ ਗਈ ਹੈ ਤੇ ਖਾਸ ਕਰਕੇ ਇੱਥੇ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਤੇ ਵੱਖ-ਵੱਖ ਜਿਹੜੇ ਆਗੂ ਇੱਥੇ ਪਹੁੰਚੇ ਨੇ, ਧਾਰਮਿਕ ਆਗੂ ਜਾਂ ਸਿਆਸੀ ਆਗੂ ਪਹੁੰਚੇ ਨੇ ਤੇ ਕਮਲ ਸਿੰਘ ਸਹੋਤਾ ਜਿਹੜੇ ਕਿ ਬਾਬਾ ਸਾਹਿਬ ਅੰਬੇਦਕਰ ਦੇ ਨੇ ਪੰਜਾਬ ਪ੍ਰਧਾਨ ਨੇ, ਉਹਨਾਂ ਵੱਲੋਂ ਖਾਸ ਕਰਕੇ ਇੱਥੇ ਰੈਲੀ ਵਿੱਚ ਆਏ ਨੇ ਅਤੇ ਉਹਨਾਂ ਦਾ ਬੜਾ ਵੱਡਾ ਯੋਗਦਾਨ ਵੀ ਆ। ਗੱਲਬਾਤ ਵੀ ਕਰਾਂਗੇ ਸਹੋਤਾ ਸਾਹਿਬ ਦੇ ਨਾਲ। ਸਹੋਤਾ ਸਾਹਿਬ, ਜਿਹੜੀਆਂ ਕੰਮ ਸਰਕਾਰਾਂ ਕਰ ਰਹੀਆਂ ਸੀ, ਮੈਨੂੰ ਲੱਗਦਾ ਸਰਕਾਰਾਂ ਤੇ ਹੁਣ ਫੇਲ ਹੋ ਚੁੱਕੀਆਂ ਨੇ, ਹੁਣ ਜਿਹੜੀ ਜ਼ਿੰਮੇਵਾਰੀ ਚੁੱਕ ਲਈ ਹੈ ਬਾਬਾ ਮੇਜਰ ਸਿੰਘ ਸੋਢੀ ਨੇ, ਜਿਹੜੇ ਕਿ ਤਰਨਾ ਦਲ ਜਿਹੜੇ ਦਲ ਦੇ ਹੈਗੇ ਨੇ, ਉਹਨਾਂ ਨਾਲ ਚੁੱਕੀ ਗਈ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਨਸ਼ਿਆਂ ਵਿਰੁੱਧ ਜਿਹੜੀ ਰੈਲੀ ਆ, ਕੀ ਲੱਗਦਾ ਵੀ ਹੁਣ ਜਿਹੜਾ ਨਸ਼ਿਆਂ ਖਿਲਾਫ ਯੁੱਧ ਆ ਇਹ ਵਾਕਈ ਖਤਮ ਕੀਤਾ ਜਾਊਗਾ?
ਅੱਜ ਹਲਕਾ ਜੰਡਿਆਲਾ ਦੇ ਵਿੱਚ ਬਾਬਾ ਮੇਜਰ ਸਿੰਘ ਸੋਢੀ ਮੁਖੀ ਦਸ਼ਮੇਸ਼ ਤਰਨਾ ਦਲ ਜੀ ਵੱਲੋਂ ਜੋ ਕਿ ਪੈਲਸ ਚੌਹਾਨ ਪੈਲਸ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜੋ ਅੱਜ ਰੈਲੀ ਕੀਤੀ ਜਾ ਰਹੀ ਆ, ਉਸ ਰੈਲੀ ਦੇ ਵਿੱਚ ਜਿਹੜਾ ਇਕੱਠ ਦਰਸਾਉਂਦਾ, ਇਹ ਇਕੱਠ ਇਹ ਦਰਸਾਉਂਦਾ ਵੀ ਪੰਜਾਬ ਦੇ ਲੋਕ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦਸ਼ਮੇਸ਼ ਤਰਨਾ ਦਲ ਮੁਖੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਵੀ ਅਸੀਂ ਹਰ ਵਿਧਾਨ ਸਭਾ ਦੇ ਵਿੱਚ ਜਿਹੜਾ ਕੰਮ ਪੰਜਾਬ ਦੀ ਸਰਕਾਰ ਕੋਲੋਂ ਨਹੀਂ ਹੋ ਸਕਿਆ, ਉਹ ਬਾਬਾ ਜੀ ਦਾ ਉਪਰਾਲਾ ਸਦਕਾ ਇਹ ਕੰਮ ਅੱਜ ਸ਼ੁਰੂਆਤ ਕੀਤੀ ਗਈ ਆ। ਸਾਨੂੰ ਪੂਰਨ ਆਸ ਆ, ਬਸਪਾ ਅੰਬੇਡਕਰ ਪਾਰਟੀ ਹਮੇਸ਼ਾ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਦੇ ਨਾਲ ਆ। ਇਸ ਮੁਹਿੰਮ ਦੇ ਵਿੱਚ ਅਸੀਂ ਆਪਣਾ ਪੂਰਾ ਵੱਡਾ ਯੋਗਦਾਨ ਪਾ ਸਕੀਏ।
ਪਰ ਸਹੋਤਾ ਸਾਹਿਬ, ਕੀ ਲੱਗਦਾ ਜਿਵੇਂ ਸਰਕਾਰ ਨੇ ਕਿਹਾ ਸੀ ਵੀ ਇੱਕ ਯੁੱਧ ਨਸ਼ਿਆਂ ਵਿਰੁੱਧ ਰੈਲੀ ਸ਼ੁਰੂ ਕੀਤੀ ਗਈ ਸੀ, ਅਸੀਂ ਦੇਖਿਆ ਉਹਨਾਂ ਦੇ ਵਿਧਾਇਕ ਜਿਹੜੇ ਨੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਹੁੰਆਂ ਚੁਕਾਉਂਦੇ ਨੇ ਸ਼ਾਮ ਤੱਕ ਵੀ ਰੈਲੀ ਵਿੱਚ ਜਾ ਕੇ ਵੀ ਜਿਹੜਾ ਅਸੀਂ ਨਸ਼ਾ ਨਹੀਂ ਕਰਾਂਗੇ, ਨਸ਼ਾ ਪੰਜਾਬ 'ਚੋਂ ਖਤਮ ਕਰਤਾ ਜਾਵੇ। ਕੀ ਲੱਗਦਾ ਵੀ ਲੋਕ ਆਪਣੀ ਨਸ਼ੇ ਜਿਹੜੀ ਆਪਣੀ ਸਹੁੰ ਤੇ ਟਿਕੇ ਨੇ, ਕੀ ਲੱਗਦਾ ਵੀ ਜਿਹੜਾ ਸ਼ਾਮ ਤੱਕ ਜਿਹੜਾ ਨਸ਼ਾ ਨਹੀਂ ਪੀਣਗੇ, ਕੀ ਲੱਗਦਾ ਜਿਹੜੀ ਨਸ਼ੇ ਦੀ ਸ਼ੁਰੂਆਤ ਹੈ ਜਾਂ ਨਸ਼ੇ ਨੂੰ ਖਾਤਮਾ ਕੀ ਲੱਗਦਾ ਹੋਊਗਾ ਇਹ?
ਅੱਜ ਜੇਕਰ ਪੰਜਾਬ ਦੀ ਨਸ਼ਾ ਵਿਰੁੱਧ ਰੈਲੀਆਂ ਕਾਮਯਾਬ ਹੋਈਆਂ ਹੁੰਦੀਆਂ ਤੇ ਅੱਜ ਬਾਬਾ ਮੇਜਰ ਸਿੰਘ ਸੋਢੀ ਨੂੰ ਇਹ ਗਰਮੀ ਦੇ ਵਿੱਚ ਉਪਰਾਲਾ ਕਰਨ ਦੀ ਜ਼ਰੂਰਤ ਨਹੀਂ ਸੀ ਪੈਣੀ। ਬਾਬਾ ਮੇਜਰ ਸਿੰਘ ਜੀ ਸੋਢੀ ਵੱਲੋਂ, ਦਸ਼ਮੇਸ਼ ਤਰਨਾ ਦਲ ਮੁਖੀ ਜੀ ਵੱਲੋਂ ਅਤੇ ਭਾਈ ਮਨਜੀਤ ਸਿੰਘ ਸਰਬ ਸਾਂਝੀ ਸੇਵਾ ਸੋਸਾਇਟੀ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਕਿ ਪੰਜਾਬ 'ਚੋਂ ਨਸ਼ਾ ਕਿਵੇਂ ਖਤਮ ਕੀਤਾ ਜਾਵੇ, ਲੋਕਾਂ ਨੂੰ ਅਵੇਅਰਨੈਸ ਕਿਵੇਂ ਲਿਆਈ ਜਾਵੇ, ਅੱਜ ਦਾ ਇਕੱਠ ਜਿਹੜਾ ਇਹਨਾਂ ਦੀ ਜਥੇਬੰਦੀ ਵੱਲੋਂ ਕੀਤਾ ਗਿਆ ਆ, ਅੱਜ ਦਾ ਇਕੱਠ ਇਹ ਦਰਸਾਉਂਦਾ ਵੀ ਪੰਜਾਬ ਦੀ ਜਿਹੜੀ ਨਸ਼ਾ ਵਿਰੁੱਧ ਰੈਲੀ ਜੰਡਿਆਲੇ ਹਲਕੇ ਤੋਂ ਸ਼ੁਰੂਆਤ ਕੀਤੀ ਗਈ ਆ, ਇਹ ਪੂਰੇ ਪੰਜਾਬ 'ਚ ਇੱਕ ਬਹੁਤ ਵੱਡੀ ਲਹਿਰ ਬਣੇਗੀ ਔਰ ਪੰਜਾਬ ਦੇ ਲੋਕ ਔਰ ਪੰਜਾਬ ਦੇ ਵਿੱਚੋਂ ਗਰੀਬ ਨੌਜਵਾਨ ਨਸ਼ਾ ਛੱਡਣ ਦੀ ਤਿਆਰ ਹੋ ਚੁੱਕੇ ਆ, ਜਿਹੜਾ ਕਿ ਬਾਬਾ ਮੇਜਰ ਸਿੰਘ ਸੋਢੀ ਜੀ ਨੇ ਇਹ ਉਪਰਾਲਾ ਕੀਤਾ ਹੈ।
ਪਰ ਸਹੋਤਾ ਸਾਹਿਬ, ਅਸੀਂ ਦੇਖਿਆ ਜਦੋਂ ਸਰਕਾਰਾਂ ਬਣਨੀਆਂ ਹੁੰਦੀਆਂ ਨੇ, ਸਿਆਸੀ ਖਾਸ ਕਰਕੇ ਜਿਹੜੇ ਆਗੂ ਹੁੰਦੇ ਨੇ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਯੁੱਧ ਸ਼ੁਰੂ ਕਰਦੇ ਨੇ ਤੇ ਸਿਆਸਤ ਕੀਤੀ ਜਾਂਦੀ ਹੈ ਨਸ਼ਿਆਂ ਦੀ। ਅਸੀਂ ਦੇਖਿਆ ਵੀ ਕਈ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਜਿਹੜੇ ਨੇ ਨਸ਼ੇ ਦੀ ਭੇਟ ਚੜ੍ਹ ਗਏ ਨੇ। ਨਸ਼ਾ ਅਜਿਹਾ ਕੋਹੜ ਹੈ ਜਿਹੜਾ ਕਿ ਸਾਡੇ ਨੌਜਵਾਨ ਪੀੜ੍ਹੀ ਨੂੰ ਅੰਦਰ ਘੁਣ ਵਾਂਗੂ ਖਾਈ ਜਾ ਰਿਹਾ। ਕੀ ਲੱਗਦਾ ਵੀ ਜਿਵੇਂ ਪੰਜਾਬ ਨੇ ਸਰਕਾਰ ਬਣਨ ਤੋਂ ਪਹਿਲਾਂ ਸ਼ੁਰੂ ਕੀਤਾ ਸੀ ਵੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਕੀ ਲੱਗਦਾ ਨਸ਼ਾ ਮੁਕਤ ਪੰਜਾਬ ਬਣਿਆ ਵਾ?
ਅੱਜ ਤਕਰੀਬਨ ਤਿੰਨ ਸਾਲ ਦਾ ਸਮਾਂ ਹੋ ਚੁੱਕਾ ਪੰਜਾਬ ਦੀ ਸਰਕਾਰ ਬਣੀ ਨੂੰ, ਪਰ ਤਿੰਨਾਂ ਸਾਲਾਂ ਦੇ ਵਿੱਚ ਜਿੰਨਾ ਨਸ਼ਾ ਮਹਿੰਗਾ, ਜਿੰਨਾ ਨਸ਼ਾ ਜ਼ਿਆਦਾ ਵਿਕਿਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵਿਕਿਆ। ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਆ ਵੀ ਪਿਛਲਾ ਜਿਹੜਾ ਚਿੱਕੜ ਸੀ ਪਝੱਤਰ ਸਾਲਾਂ ਤੋਂ ਪਿਆ, ਅਸੀਂ ਹੁਣ ਤਿੰਨਾਂ ਸਾਲਾਂ ਦੇ ਵਿੱਚ ਥੋੜਾ ਟਾਈਮ ਲੱਗਦਾ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੇਕਰ ਚਾਹਣ, ਇੱਕ ਘੰਟੇ ਦੇ ਵਿੱਚ ਪੰਜਾਬ ਚੋਂ ਨਸ਼ਾ ਖਤਮ ਕਰ ਸਕਦੇ ਆ। ਇਹਨਾਂ ਦੀ ਇੰਟੈਲੀਜੈਂਸੀ ਰਿਪੋਰਟ, ਇਹਨਾਂ ਦੀ ਪੰਜਾਬ ਪੁਲਿਸ, ਇਹਨਾਂ ਦੀਆਂ ਇੰਨੀਆਂ ਏਜੰਸੀਆਂ ਜਿਨ੍ਹਾਂ ਨੂੰ ਹਰੇਕ ਹਰੇਕ ਇੱਕ ਚੀਜ਼ ਦਾ ਪੰਜਾਬ ਦੀ ਦਾ ਪਤਾ ਹੁੰਦਾ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਅੱਜ ਵੀ ਤੁਹਾਡੀ ਪੰਜਾਬ ਪੁਲਿਸ ਰੋਜ਼ ਪ੍ਰੈਸ ਕਾਨਫਰੰਸ ਕਰ ਰਹੀ ਆ ਵੀ ਅੱਜ ਅਟਾਰੀ ਬਾਰਡਰ ਤੋਂ ਇੰਨੀ ਖੇਪ ਫੜੀ। ਜੇਕਰ ਇਕੱਤੀ ਮਈ ਤੱਕ ਲੱਕ ਨਹੀਂ ਟੁੱਟਾ ਤੇ ਅੱਜ ਵੀ ਵੱਡੇ ਪੱਧਰ ਤੇ ਨਸ਼ਾ ਪੰਜਾਬ 'ਚ ਵਿਕ ਰਿਹਾ ਆ। ਇਹ ਤੁਸੀਂ ਝੂਠੇ ਬਿਆਨ ਕਿਉਂ ਦੇ ਰਹੇ ਜੋ? ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਿਉਂ ਕਰਨ ਦਾ ਕੰਮ ਕਰ ਰਹੇ ਜੋ? ਜੇਕਰ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਤੇ ਸਾਨੂੰ ਆਪਣੇ ਤੌਰ ਤਰੀਕੇ ਬਦਲਨੇ ਪੈਣਗੇ। ਪੰਜਾਬ ਦੇ ਹਰ ਪਿੰਡ ਦੇ ਵਿੱਚੋਂ ਬੇਰੁਜ਼ਗਾਰੀ ਨੂੰ ਖਤਮ ਕਰਨਾ ਪਊਗਾ, ਫਿਰ ਜਾ ਕੇ ਪੰਜਾਬ 'ਚੋਂ ਨਸ਼ਾ ਖਤਮ ਦੀ ਲਹਿਰ ਖਤਮ ਹੋਣੀ ਹੈ ਜੀ।
ਪਰ ਗੱਲ ਕਰੀਏ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਸਿੰਘ ਮਾਨ ਨੇ, ਉਹ ਅਕਸਰ ਕਹਿੰਦੇ ਨੇ ਵੀ ਜਿਹੜਾ ਇਹ ਨਸ਼ੇ ਦਾ ਕੋਹੜ ਆ, ਚਿੱਟੇ ਦਾ ਕੋਹੜ ਆ, ਕਹਿੰਦੇ ਪਹਿਲੀਆਂ ਸਰਕਾਰਾਂ ਦੀ ਦੇਣ ਆ, ਆਸਤੇ ਆਸਤੇ ਸਮਾਂ ਲੱਗੂਗਾ ਇਸ ਚੀਜ਼ ਨੂੰ ਲੱਗ ਕੇ। ਕਿ ਲੱਗਦਾ ਜਿਵੇਂ ਤਿੰਨ ਸਾਲ ਲੰਘ ਗਏ ਨੇ ਸਰਕਾਰ ਨੂੰ, ਕਿ ਲੱਗਦਾ ਦੋ ਸਾਲ ਹੋਰ ਹੈਗੇ ਨੇ, ਕਿ ਲੱਗਦਾ ਵੀ ਹੋਰ ਦੋ ਸਾਲਾਂ ਵਿੱਚ ਇਹ ਨਸ਼ੇ ਦਾ ਜਿਹੜਾ ਕੋਹੜ ਆ ਚਿੱਟੇ ਦਾ, ਕਿ ਲੱਗਦਾ ਖਤਮ ਹੋ ਜਾਏਗਾ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜੇਕਰ ਆਪਾਂ ਬਹੁਤ ਹੀ ਸੂਝਵਾਨ ਹੈ ਤੇ ਆਪਾਂ ਇਹ ਗੱਲ ਕਰ ਦਿੱਤੀ ਵੀ ਪਿਛਲੀਆਂ ਸਰਕਾਰਾਂ ਵੇਲੇ ਇਹ ਨਸ਼ੇ ਦਾ ਕੋਹੜ ਛੇਵਾਂ ਦਰਿਆ ਪੰਜਾਬ 'ਚ ਵਗਿਆ ਸੀ। ਤੁਸੀਂ ਅੱਜ ਤੋਂ ਤਿੰਨ ਸਾਲ ਪਹਿਲੋਂ ਵੀ ਇਹ ਗੱਲ ਕਹੀ ਸੀ ਵੀ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਪਹਿਲਾ ਮਕਸਦ ਹੈ ਆਮ ਆਦਮੀ ਪਾਰਟੀ ਦਾ। ਜੇਕਰ ਤਿੰਨਾਂ ਸਾਲਾਂ ਦੇ ਵਿੱਚ ਤੁਹਾਡੇ ਕੋਲ ਨਸ਼ਾ ਨਹੀਂ ਖਤਮ ਹੋਇਆ, ਗੁੰਡਾਗਰਦੀ ਨਹੀਂ ਖਤਮ ਹੋਈ, ਸਾਥੀਓ, ਮੈਂ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਜਨਤਾ ਨੂੰ ਗੁੰਮਰਾਹ ਨਾ ਕਰੋ। ਜੇਕਰ ਪੰਜਾਬ ਦੇ ਵਿੱਚੋਂ ਨਸ਼ੇ ਦੇ ਵਪਾਰੀ ਨੂੰ ਖਤਮ ਕਰਨਾ ਤੇ ਪੰਜਾਬ ਪੁਲਿਸ ਨੂੰ ਤੁਸੀਂ ਸੁਚੇਤ ਕਰਨ ਦੀ ਕੋਸ਼ਿਸ਼ ਕਰੋ। ਪੰਜਾਬ ਪੁਲਿਸ ਨੂੰ, ਚੌਂਕੀ ਇੰਚਾਰਜਾਂ ਨੂੰ ਹਰੇਕ ਪਿੰਡ ਦੀ ਨਬਜ ਦਾ ਪਤਾ ਵੀ ਕਿਹੜੇ ਪਿੰਡ 'ਚ ਕਿਹੜਾ ਨਸ਼ਾ ਵੇਚ ਰਿਹਾ, ਤੁਹਾਨੂੰ ਕਿਸੇ ਕੋਲ ਪੁੱਛਣ ਦੀ ਜ਼ਰੂਰਤ ਨਹੀਂ ਆ। ਜੇ ਪਿਛਲੀਆਂ ਸਰਕਾਰਾਂ ਵੇਲੇ ਵੀ ਉਹਨਾਂ ਨੂੰ ਪਤਾ ਸੀ ਤੇ ਤੁਹਾਡੀ ਸਰਕਾਰ ਵੇਲੇ ਵੀ ਪਤਾ ਆ। ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਗਰੀਬ ਲੋਕਾਂ ਨੂੰ ਜੇਕਰ ਤੁਸੀਂ ਨਸ਼ੇ ਦੇ ਕਾਰੋਬਾਰ 'ਚੋਂ ਖਤਮ ਕਰਨਾ, ਪੀਣ ਤੋਂ ਖਤਮ ਕਰਨਾ, ਤੇ ਸਾਨੂੰ ਪਿੰਡਾਂ ਲੈਵਲਾਂ ਤੇ ਜਿਹੜੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਬਣੇ ਆ, ਉਹਨਾਂ ਤੋਂ ਇਹ ਸ਼ੁਰੂਆਤ ਕਰਨੀ ਚਾਹੀਦੀ ਆ।
ਪਰ ਸੋਤਾ ਸਾਹਿਬ, ਤੁਸੀਂ ਇਹ ਗੱਲ ਕਰ ਰਹੇ ਹੋ ਵੀ ਪੁਲਿਸ ਨੂੰ ਹਮੇਸ਼ਾ ਪਤਾ ਹੁੰਦਾ ਵੀ ਨਸ਼ਾ ਕੌਣ ਵੇਚਦਾ, ਕਿੱਥੇ ਵੇਚਦਾ ਵਾ, ਪਰ ਅਸੀਂ ਦੇਖਿਆ ਜਿਵੇਂ ਮਜੀਠੇ ਵਿੱਚ ਪਿਛਲੇ ਦਿਨ ਸ਼ਰਾਬ ਨੂੰ ਲੈ ਕੇ ਜਿਹੜਾ ਕਈ ਮੌਤਾਂ ਹੋ ਗਈਆਂ ਸੀ, ਮਜੀਠੇ ਅਲੱਗ ਅਲੱਗ ਪਿੰਡ ਸੀ, ਪਰ ਜੇਕਰ ਉੱਥੋਂ ਦੇ ਐਸਐਚਓ ਜਾਂ ਡੀਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਵਾ, ਪਰ ਕੀ ਲੱਗਦਾ ਨਹੀਂ ਉਹਨਾਂ ਨੂੰ ਨਹੀਂ ਸੀ ਪਤਾ ਵੀ ਇਲਾਕੇ ਵਿੱਚ ਕਿੱਥੇ ਨਕਲੀ ਸ਼ਰਾਬ ਵੇਚਦੀ ਆ ਜਾਂ ਮਾੜੀ ਸ਼ਰਾਬ ਵੇਚ ਕੇ ਲੋਕਾਂ ਦੀ ਜਾਨ ਜਾ ਸਕਦੀ ਆ? ਜਦੋਂ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ ਫਿਰ ਹੀ ਸਰਕਾਰ ਕਿਉਂ ਐਕਸ਼ਨ 'ਚ ਆਉਂਦੀ ਆ? ਪਹਿਲਾਂ ਇਸ ਤਰ੍ਹਾਂ ਦੀ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀਆਂ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਵੀਹ ਸੌ ਜਦੋਂ ਮੁੱਛਲੀ ਪਿੰਡ ਦੇ ਵਿੱਚ ਇਹਨਾਂ ਦੀ ਸਰਕਾਰ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਦੋਂ ਸ਼ਰਾਬ ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਗਈਆਂ। ਪਰ ਉਦੋਂ ਭਗਵੰਤ ਸਾਹਿਬ ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਸੀ ਵੀ ਕੈਪਟਨ ਅਮਰਿੰਦਰ ਸਿੰਘ ਇਹਦਾ ਜ਼ਿੰਮੇਵਾਰ ਹੈ, ਉਹਦੇ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਹਨਾਂ ਦੀ ਸਰਕਾਰ ਵੇਲੇ ਤਕਰੀਬਨ ਸਤਾਈ ਪਰਿਵਾਰ ਦੇ ਬੱਚਿਆਂ ਦੀਆਂ ਜਾਨਾਂ ਗਈਆਂ। ਕੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਪੁਲਿਸ ਨੂੰ ਨਹੀਂ ਸੀ ਪਤਾ? ਕੀ ਇਹਨਾਂ ਦੀ ਇੰਟੈਲੀਜੈਂਸੀ ਨੂੰ ਨਹੀਂ ਸੀ ਪਤਾ? ਕੀ ਇਹਨਾਂ ਦੇ ਹੋਰ ਐਕਸਾਈਜ਼ ਡਿਪਾਰਟਮੈਂਟ ਨੂੰ ਨਹੀਂ ਸੀ ਪਤਾ? ਕੀ ਉੱਥੋਂ ਦੇ ਇੱਕ ਐਸਐਚਓ ਅਤੇ ਡੀਐਸਪੀ ਨੂੰ ਸਸਪੈਂਡ ਕੀਤਿਆਂ ਉਹਨਾਂ ਲੋਕਾਂ ਦੀਆਂ ਜਾਨਾਂ ਵਾਪਸ ਆ ਸਕਦੀਆਂ? ਉਹਨਾਂ ਘਰਾਂ ਦੇ ਚਿਰਾਗ ਵਾਪਸ ਆ ਸਕਦੇ ਆ? ਮੈਂ ਇੱਕ ਗੱਲ ਕਹਿਣਾ ਵੀ ਜਿਹੜਾ ਮਜੀਠੇ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ ਜਾਨਾਂ ਗਈਆਂ, ਉਹਦੇ ਜ਼ਿੰਮੇਵਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਇਹਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਤਾਂ ਜੋ ਉਹਨਾਂ ਲੋਕਾਂ ਦੇ ਪਰਿਵਾਰਾਂ ਨੂੰ, ਉਹਨਾਂ ਜਿਹੜੀਆਂ ਮ੍ਰਿਤਕ ਲਾਸ਼ਾਂ ਨੂੰ ਸ਼ਾਂਤੀ ਮਿਲ ਸਕੇ। ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉੱਥੇ ਵਾਅਦਾ ਕਰਕੇ ਗਏ ਸੀ ਕਿ ਮੈਂ ਦਸ ਦਸ ਲੱਖ ਰੁਪਈਆ ਪਰਿਵਾਰ ਨੂੰ ਦਊਂਗਾ। ਦਸ ਲੱਖ ਰੁਪਈਆ ਪਰਿਵਾਰ ਨੂੰ ਦੇ ਦਿੱਤਾ, ਉਸ ਘਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦੇਣ ਦਾ ਉਪਰਾਲਾ ਕੀਤਾ ਸੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਤਕਰੀਬਨ ਦੋ ਮਹੀਨੇ ਹੋ ਚੁੱਕੇ ਆ, ਕਿਹੜੇ ਪਰਿਵਾਰ ਚੋਂ ਨੌਕਰੀ ਦਿੱਤੀ? ਜੇ ਤੁਸੀਂ ਨੌਕਰੀ ਨਹੀਂ ਦਿੱਤੀ, ਅਸੀਂ ਜਲਦ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਬਰਖਲਾਫ ਪੰਜਾਬ 'ਚ ਇਹਨਾਂ ਲੋਕਾਂ ਦੀਆਂ ਨੌਕਰੀਆਂ ਲਈ ਮੁਹਿੰਮ ਛੇੜੀ ਜਾਊਗੀ, ਸੰਘਰਸ਼ ਕੀਤਾ ਜਾਊਗਾ।
ਪਰ ਸੋਤਾ ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਜਿਹੜਾ ਸ਼ਰਾਬ ਦੇ ਨਾਲ ਬੰਦਾ ਕੋਈ ਮਰਦਾ, ਉਹਨੂੰ ਸਰਕਾਰ ਤੇ ਦਸ ਦਸ ਲੱਖ ਰੁਪਏ ਦੇ ਰਹੀ ਆ। ਜਿਹੜਾ ਸਾਡਾ ਦੇਸ਼ ਵਾਸਤੇ ਸ਼ਹੀਦ ਹੁੰਦਾ, ਜਿਹੜਾ ਕਿ ਸਾਡਾ ਫੌਜੀ ਖਾਸ ਕਰਕੇ ਅਗਨੀਵੀਰ ਆ, ਅਸੀਂ ਦੇਖਿਆ ਆਕਾਸ਼ਦੀਪ ਸਿੰਘ, ਅੱਜ ਵੀ ਸਰਕਾਰਾਂ ਉਹਦੇ ਘਰ ਤੱਕ ਨਹੀਂ ਪਹੁੰਚੀਆਂ। ਅੱਜ ਵੀ ਉਹਦੀ ਮਾਤਾ ਨੇ ਉਹਦੀ ਅਸਥੀਆਂ ਜਿਹੜੀਆਂ ਨੇ ਉੱਥੇ ਰੱਖੀਆਂ ਨੇ, ਜਲ ਪ੍ਰਵਾਹ ਨਹੀਂ ਕੀਤੀਆਂ। ਉਹ ਕਹਿੰਦੀ ਜਿੰਨਾ ਚਿਰ ਮੇਰੇ ਪੁੱਤ ਨੂੰ ਸ਼ਹੀਦ ਕਰਾਰ ਨਹੀਂ ਦਿੱਤਾ ਜਾਊਗਾ, ਉਹਨੂੰ ਜਾ ਕੇ ਮੈਂ ਅਸਥੀਆਂ ਜਲ ਪ੍ਰਵਾਹ ਨਹੀਂ ਕਰਨੀਆਂ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸ਼ਰਾਬ ਨਾਲ ਮਰਿਆ ਨੂੰ ਦਸ ਦਸ ਲੱਖ ਰੁਪਈਆ, ਜਿਹੜਾ ਦੇਸ਼ ਦੇ ਵਾਸਤੇ ਮਰਿਆ ਵਾ ਉਹਨੂੰ ਇੱਕ ਰੁਪਈਆ ਨਹੀਂ?
ਅੱਜ ਬਿਲਕੁਲ ਤੁਸੀਂ ਗੱਲ ਸਹੀ ਕੀਤੀ ਵੀ ਸ਼ਰਾਬ ਪੀਣ ਵਾਲੇ ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਸਾਨੂੰ ਉਹਨਾਂ ਦਾ ਦਰਦ ਆ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਮੌਕੇ ਤੇ ਜਾ ਕੇ ਦਸ ਦਸ ਲੱਖ ਅਤੇ ਇੱਕ ਨੌਕਰੀ ਦਾ ਸੰਦੇਸ਼ ਦਿੱਤਾ ਸੀ। ਪਿਛਲੇ ਦਿਨੀ ਜੰਡਿਆਲਾ ਹਲਕੇ ਦੇ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਉਮਰ ਦਾ ਬੱਚਾ, ਫੁੱਟਬਾਲ ਦਾ ਖਿਡਾਰੀ, ਉਹਨੂੰ ਗਰਾਊਂਡ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕੀਤੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉੱਥੇ ਨਹੀਂ ਪਹੁੰਚੇ। ਉਹ ਇੱਥੋਂ ਦੇ ਜੰਡਿਆਲਾ ਹਲਕੇ ਦੇ ਮੰਤਰੀ ਸਾਹਿਬ ਨੇ ਉਹਨਾਂ ਪਰਿਵਾਰਾਂ ਦੇ ਜਾ ਕੇ ਜਿਹੜਾ ਦੁੱਖੜਾ ਫੋਲਿਆ, ਇੱਕ ਲੱਖ ਰੁਪਈਏ ਦੀ ਉੱਥੇ ਉਹ ਇਨਾਮ ਵਜੋਂ ਦਿੱਤਾ। ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਉਸ ਬੱਚੇ ਦੀ ਖਿਡਾ ਖੇਡਦਿਆਂ ਗੋਲੀ ਲੱਗਣ ਨਾਲ ਮੌਤ ਹੋਈ, ਤੁਸੀਂ ਉਸ ਖਿਡਾਰੀ ਦੀ ਕੀਮਤ ਪਾਈ ਇੱਕ ਲੱਖ ਰੁਪਈਆ ਅਤੇ ਸਟੇਡੀਅਮ ਨਾ ਤਾਂ ਹਜੇ ਤੱਕ ਕੋਈ ਸਟੇਡੀਅਮ ਦਾ ਉਪਰਾਲਾ ਕੀਤਾ। ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜੰਡਿਆਲੇ ਹਲਕੇ ਦੇ ਉਸ ਖਿਡਾਰੀ ਦੀ ਮੌਤ ਤੇ ਉਹਦੇ ਪਰਿਵਾਰ ਨੂੰ ਇੱਕ ਨੌਕਰੀ ਦੇਣ ਦਾ ਉਪਰਾਲਾ ਜਲਦ ਨਾ ਕੀਤਾ, ਇੱਕ ਕਰੋੜ ਰੁਪਈਆ ਮਾਲੀ ਸਹਾਇਤਾ ਨਾ ਦਿੱਤੀ, ਇਹਦੇ ਲਈ ਬਸਪਾ ਅੰਬੇਡਕਰ ਪਾਰਟੀ ਥੋੜੇ ਸਮੇਂ ਦੇ ਵਿੱਚ ਆ ਕੇ ਬਹੁਤ ਵੱਡਾ ਸੰਘਰਸ਼ ਕਰੇਗੀ ਤਾਂ ਜੋ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਪਰ ਸਭ ਤੋਂ ਅਸੀਂ ਦੇਖਦੇ ਖਾਸ ਕਰਕੇ ਉਸ ਬੱਚੇ ਦਾ ਕੀ ਕੀ ਕਸੂਰ ਸੀ? ਅਸੀਂ ਦੇਖਿਆ ਛੋਟਾ ਜਿਹਾ ਬੱਚਾ ਸੀ, ਨਾ ਉਹਦੀ ਕਿਸੇ ਨਾਲ ਦੁਸ਼ਮਣੀ ਸੀ, ਪਰ ਉਸ ਨੂੰ ਗੋਲੀ ਕਿਉਂ ਮਾਰੀ ਗਈ? ਅੱਜ ਤੱਕ ਪੁਲਿਸ ਨੇ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ ਬੰਦਿਆਂ ਖਿਲਾਫ ਕਿ ਨਹੀਂ ਕੀਤੀ? ਤੇ ਖਾਸ ਕਰਕੇ ਅਸੀਂ ਦੇਖਦੇ ਕਿ ਸ਼ਹਿਰ ਅੰਮ੍ਰਿਤਸਰ ਦੀ ਗੱਲ ਕਰੀਏ, ਉੱਥੇ ਵੀ ਇੱਕ ਜਿਹੜੀ ਬੱਚੀ ਨੌ ਸਾਲ ਦੀ ਆਪਣੇ ਪਿਤਾ ਦੇ ਨਾਲ ਜਾ ਰਹੀ ਸੀ, ਉਹ ਗੋਲੀ ਪਾਣੀ ਕਿੱਥੋਂ ਆਉਂਦੀ, ਲੱਤ 'ਚ ਜਾ ਕੇ ਵੱਜਦੀ ਆ ਅਤੇ ਸ਼ਾਇਦ ਪਤਾ ਸੋਚਦਾ ਵੀ ਸ਼ਾਇਦ ਕੋਈ ਵੱਟਾ ਵੱਜ ਗਿਆ, ਪਰ ਜਦੋਂ ਖੂਨ ਵੱਜਦਾ ਜਾਂ ਉੱਥੇ ਜਦੋਂ ਐਕਸਰਾ ਕਰਾਉਂਦੇ ਨੇ ਫਿਰ ਲੱਗਦਾ ਪਤਾ ਵੀ ਲੱਤ ਵਿੱਚ ਗੋਲੀ ਲੱਗ ਗਈ ਆ। ਇਹ ਹਥਿਆਰ ਕਿੱਥੋਂ ਆ ਰਹੇ ਨੇ? ਅਸੀਂ ਦੇਖਿਆ ਆਏ ਦਿਨ ਗੋਲੀਆਂ ਚੱਲਦੀਆਂ ਨੇ, ਪਰ ਆਮ ਲੋਕ ਜਿਹੜੇ ਲੋਕ ਨੇ ਦਹਿਸ਼ਤ ਦੇ ਮਾਹੌਲ ਵਿੱਚ ਰਹਿ ਰਹੇ ਨੇ। ਕਿ ਲੱਗਦਾ ਵੀ ਇਹਨਾਂ ਤੇ ਵੀ ਨਕੇਲ ਪਾਉਣੀ ਚਾਹੀਦੀ ਆ?
ਅੱਜ ਪੰਜਾਬ ਦੀ ਤਿੰਨ ਸਾਲ ਬਣੀ ਸਰਕਾਰ ਨੂੰ ਹਰ ਗਰਾਊਂਡ ਦੇ ਵਿੱਚ ਵੱਡੇ ਵੱਡੇ ਖਿਡਾਰੀਆਂ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ, ਹਰੇਕ ਬੱਚੇ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ। ਜੰਡਿਆਲੇ ਸ਼ਹਿਰ ਦੇ ਵਿੱਚ ਬਹੁਤ ਸਾਰੀ ਗੁੰਡੇ ਅਨਸਰਾਂ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕੀਤੀਆਂ ਗਈਆਂ। ਇਹ ਹਥਿਆਰ ਪੰਜਾਬ ਦੀ ਇੰਟੈਲੀਜੈਂਸੀ ਰਿਪੋਰਟ ਨੂੰ ਹਰੇਕ ਇੱਕ ਹਥਿਆਰ ਜਿੰਨਾ ਕੋ ਹੈਗਾ ਉਹਨਾਂ ਦਾ ਪਤਾ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਤੁਹਾਡੀ ਇੰਟੈਲੀਜੈਂਸੀ ਫੇਲ ਆ, ਤੁਹਾਡੀ ਪੁਲਿਸ ਫੇਲ ਆ, ਜਿਹੜਾ ਕਿ ਪੰਜਾਬ ਦੇ ਹਰ ਨੌਜਵਾਨ ਗੁੰਡਾ ਅਨਸਰਾਂ ਕੋਲ ਐਸੇ ਹਥਿਆਰ ਨੇ ਜਿਹੜੇ ਕਿ ਪਾਕਿਸਤਾਨ ਚੋਂ, ਵੱਡੀਆਂ ਵੱਡੀਆਂ ਸਟੇਟਾਂ ਚੋਂ ਆਏ ਨੇ। ਮਹਿੰਗੇ ਮਹਿੰਗੇ ਹਥਿਆਰਾਂ ਨਾਲ ਆਏ ਦਿਨ ਉਹ ਗੁੰਡਾ ਲੋਕਾਂ ਤੇ ਨਜਾਇਜ਼ ਗੋਲੀਆਂ ਚਲਾ ਕੇ ਹੱਤਿਆ ਕਰ ਰਹੇ ਆ। ਇੱਥੋਂ ਇਹ ਸਾਬਤ ਹੁੰਦਾ ਵੀ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਗੁੰਡੇ ਅਨਸਰਾਂ ਤੋਂ ਬਿਲਕੁਲ ਦੂਰ ਆ। ਗੁੰਡੇ ਅਨਸਰ ਬੇਖੌਫ ਨੇ, ਸ਼ਰੇਆਮ ਗੁੰਡੇ ਅਨਸਰ ਗੋਲੀਆਂ ਚਲਾ ਕੇ ਲੋਕਾਂ ਦੀ ਬੇਰਹਿਮੀ ਨਾਲ ਕਤਲ ਕਰ ਰਹੇ ਆ। ਇਹਦੇ ਤੇ ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ ਸਰਕਾਰ ਦੇ ਸਰਕਾਰ ਦੇ ਚਲਾਉਣ ਦੇ ਨਾਲ ਨਾਲ ਕੇਜਰੀਵਾਲ ਸਾਹਿਬ ਦਾ ਖਿਆਲ ਘੱਟ ਕਰਨ ਔਰ ਪੰਜਾਬ ਦੇ ਲੋਕਾਂ ਦਾ ਖਿਆਲ ਜ਼ਿਆਦਾ ਰੱਖਣ ਦੀ ਕੋਸ਼ਿਸ਼ ਕਰਨ। ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕੰਵਲ ਸਿੰਘ ਸਹੋਤਾ ਆਪਣੀ ਟੀਮ ਦੇ ਨਾਲ ਵੱਡੀ ਜਿਹੜੀ ਹੈ ਕਾਫਲੇ ਦੇ ਨਾਲ ਪਹੁੰਚੇ ਨੇ ਤੇ ਉਹਨਾਂ ਕਿਹਾ ਵੀ ਸਰਕਾਰ ਨੂੰ ਕੜੇ ਹੱਥੀਂ ਲਿਆ ਵਾ ਅਤੇ ਉਹਨਾਂ ਕਿਹਾ ਵੀ ਪੰਜਾਬ ਸਰਕਾਰ ਪੂਰੀ ਫੇਲ ਹੋ ਚੁੱਕੀ ਹੈ ਯੁੱਧ ਨਸ਼ਿਆਂ ਵਿਰੁੱਧ ਅਤੇ ਉਹਨਾਂ ਕਿਹਾ ਵੀ ਜਿਹੜੇ ਉਹਨਾਂ ਦੇ ਬਾਨਵੇਂ ਕੇ ਪਚਾਨਵੇਂ ਵਿਧਾਇਕ ਨੇ ਆਪਣੇ ਆਪਣੇ ਹਲਕਿਆਂ ਵਿੱਚ ਜਾ ਕੇ ਲੋਕਾਂ ਨੂੰ ਜਗਾਉਂਦੇ ਰਹੇ, ਪਿੰਡ ਵਿੱਚ ਜਾ ਕੇ ਸੋਹਾਂ ਖਵਾਉਂਦੇ ਰਹੇ ਨੇ, ਪਰ ਹਜੇ ਤੱਕ ਨਸ਼ਾ ਜਿਹੜਾ ਪੰਜਾਬ 'ਚ ਨਹੀਂ ਖਤਮ ਹੋਇਆ। ਪਰ ਹੁਣ ਨਸ਼ਾ ਜਿਹੜਾ ਪੰਜਾਬ 'ਚ ਖਤਮ ਹੋ ਜਾਏਗਾ, ਕਿਉਂਕਿ ਜਿਹੜੇ ਨਸ਼ਾ ਖਤਮ ਦੀ ਜਿਹੜੀ ਆ ਸਹੁੰ ਚੁੱਕ ਲਈ ਹੈ, ਖਾਸ ਕਰਕੇ ਜਿਹੜੇ ਕੰਵਲ ਸਹੋਤਾ ਤੇ ਜਾਂ ਸਾਡੇ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਅੱਜ ਉਹਨਾਂ ਵੱਲੋਂ ਤੇ ਵੱਡੀ ਉਹਨਾਂ ਦੀ ਜਿਹੜੀ ਨਿਹੰਗ ਸਿੰਘ ਲਾਡਲੀਆਂ ਫੌਜਾਂ ਵੱਲੋਂ, ਅਤੇ ਉਹਨਾਂ ਕਿਹਾ ਵੀ ਨਸ਼ੇ ਦਾ ਪੂਰਾ ਲੱਕ ਤੋੜ ਦਿੱਤਾ ਜਾਵੇਗਾ ਤੇ ਖਾਸ ਕਰਕੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਦਾ ਜਿਹੜਾ ਸਹਿਯੋਗ ਚਾਹੀਦਾ ਵਾ, ਕਿਉਂਕਿ ਹਮੇਸ਼ਾ ਅਸੀਂ ਦੇਖਦੇ ਵੀ ਜਦੋਂ ਇਸ ਤਰ੍ਹਾਂ ਦੇ ਕੋਈ ਨਸ਼ੇ ਦੇ ਸੁਦਾਗਰ ਜਾਂ ਜਿਹੜਾ ਨਸ਼ਾ ਵੇਚਦਾ ਜਾਂ ਕਰਦਾ ਉਸ ਨੂੰ ਫੜਿਆ ਜਾਂਦਾ ਵਾ, ਪੁਲਿਸ ਜਿਹੜਾ ਸਹਿਯੋਗ ਨਹੀਂ ਕਰਦੀ। ਉਹਨਾਂ ਉਹਨਾਂ ਕਿਹਾ ਵੀ ਪੁਲਿਸ ਸਾਡਾ ਸਹਿਯੋਗ ਕਰੇ ਤਾਂ ਜੋ ਕਿਸੇ ਪਿੰਡ ਪਿੰਡ ਸ਼ਹਿਰ ਸ਼ਹਿਰ ਜਿਹੜਾ ਨਸ਼ਾ ਵਾ ਉਹ ਖਤਮ ਕੀਤਾ ਜਾਵੇ ਪਹਿਲ ਦੇ ਆਧਾਰ ਤੇ। ਹੁਣ ਦੇਖਣਾ ਹੋਊਗਾ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਦੋਂ ਸਹਿਯੋਗ ਕਰਦੀ ਆ ਇਹਨਾਂ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਯੁੱਧ ਨੂੰ ਲੈ ਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਹਲਕਾ ਜੰਡਿਆਲਾ ਗੁਰੂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜੋ ਪੰਜਾਬ ਦੇ ਵਿੱਚ ਤਾਂ ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਭੈੜੇ ਹਾਲਾਤ ਬਣੇ ਪਏ ਆ ਨਸ਼ਿਆਂ ਦੇ ਕਰਕੇ, ਜਾਂ ਦੁਕਾਨਦਾਰਾਂ ਕੋਲੋਂ, ਵਪਾਰੀਆਂ ਕੋਲੋਂ, ਜਿਹੜੇ ਵੀ ਛੋਟੇ ਦੁਕਾਨਦਾਰ ਆ ਉਹਨਾਂ ਕੋਲੋਂ ਵੀ ਫਰੌਤੀਆਂ ਮੰਗੀਆਂ ਜਾ ਰਹੀਆਂ, ਜੇ ਕੋਈ ਨਹੀਂ ਭਰ ਸਕਦਾ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ।
ਬਾਬਾ ਸਾਹਮਣੇ ਦੇਖ ਕੈਮਰੇ ਵੱਲ ਦੇਖ ਕੇ।
ਸੋ ਸਾਡੇ ਜੰਡਿਆਲੇ ਦੇ ਬੜੇ ਬੁਰੇ ਹਾਲ ਸੀ। ਇਸ ਕਰਕੇ ਇਹ ਜਿਹੜੀ ਜਾਗਰੂਕਤਾ ਰੈਲੀ ਹੈ ਨਸ਼ਿਆਂ ਦੇ ਵਿਰੁੱਧ ਅਤੇ ਜਿਹੜੇ ਆ ਫਰੌਤੀਆਂ ਮੰਗਣ ਵਾਲੇ ਇਹਨਾਂ ਦੇ ਵਿਰੁੱਧ ਦੇ ਵਿੱਚ ਕੀਤੀ ਗਈ ਹੈ। ਭਾਈ ਮਨਜੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਅੱਜ ਦੀ ਜਿਹੜੀ ਇਹ ਮਹਾਨ ਰੈਲੀ ਯੁੱਧ ਨਸ਼ਿਆਂ ਵਿਰੁੱਧ ਰੱਖੀ ਗਈ ਹੈ। ਸੋ ਅੱਜ ਦੀ ਰੈਲੀ ਇਸ ਕਰਕੇ ਵੀ ਜ਼ਿਆਦਾ ਹੈ, ਇਹਦੀ ਅਹਿਮੀਅਤ ਆ, ਕਿਉਂਕਿ ਅੱਜ ਅਸੀਂ ਜਿਹੜਾ ਸਾਡੇ ਵੱਲੋਂ ਸਾਡੇ ਨਾਲ ਜੁੜੇ ਹੋਏ ਸਾਰੇ ਜਿੰਨੀਆਂ ਵੀ ਸੰਗਤਾਂ ਉਹਨਾਂ ਵੱਲੋਂ ਜੰਡਿਆਲਾ ਗੁਰੂ ਹਲਕੇ ਦਾ ਜਿਹੜਾ ਮੁੱਖ ਸੇਵਾਦਾਰ ਆ ਉਹ ਅਸੀਂ ਭਾਈ ਮਨਜੀਤ ਸਿੰਘ ਜੀ ਨੂੰ ਆਪਣੇ ਵੱਲੋਂ ਥਾਪ ਰਹੇ ਹਾਂ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੀ ਸੇਵਾ ਵੀ ਕਰਨਗੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨ, ਵਿਧਾਨ ਸਭਾ ਦੀਆਂ ਆ ਰਹੀਆਂ, ਉਹਨਾਂ ਦੇ ਵਿੱਚ ਵੀ ਹਿੱਸਾ ਲਿਆ ਜਾ ਜਾਊਗਾ, ਕਿਉਂਕਿ ਇਹ ਇੱਕ ਵਪਾਰੀ ਨੇ, ਇੱਕ ਬਿਜ਼ਨਸਮੈਨ ਹਨ, ਇਹਨਾਂ ਦੇ ਕੋਲ ਇੰਡਸਟਰੀ ਆ। ਇਹ ਇਹਨਾਂ ਨੇ ਆਪਣੇ ਜਾਮਨਗਰ ਦੇ ਵਿੱਚ ਵੀ ਵੀਹ ਪੱਚੀ ਹਜ਼ਾਰ ਇਹਨਾਂ ਦੇ ਕੋਲ ਜਿਹੜੇ ਆ ਕੰਮ ਕਰਦੇ ਆ ਮਜ਼ਦੂਰ, ਲੇਬਰ ਜਾਂ ਇੰਜੀਨੀਅਰ। ਸੋ ਇਹ ਪੰਜਾਬ ਦੇ ਵਿੱਚ ਵੀ ਚਾਹੁੰਦੇ ਆ ਵੀ ਇੱਥੇ ਵੀ ਦਾ ਕਰਕੇ ਜੰਡਿਆਲੇ ਗੁਰੂ ਇਹਨਾਂ ਦਾ ਜਿਹੜਾ ਜੱਦੀ ਆਪਣਾ ਘਰ ਆ, ਇਹਨੂੰ ਚੁਣਿਆ ਗਿਆ ਕਿ ਸਭ ਤੋਂ ਪਹਿਲਾਂ ਇੱਥੇ ਜਿਹੜਾ ਨਸ਼ਾ ਵਾ, ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦੇਵਾਂਗੇ, ਕਾਰੋਬਾਰ ਦੇਵਾਂਗੇ, ਜਿਸ ਦੇ ਵਿੱਚ ਸਰਕਾਰਾਂ ਫੇਲ ਹੋ ਚੁੱਕੀਆਂ ਹਨ।
ਕੀ ਲੱਗਦਾ ਜਿਵੇਂ ਬਾਬਾ ਜੀ ਸਰਕਾਰ ਨੇ ਕਿਹਾ ਸੀ ਵੀ ਇਕੱਤੀ ਮਈ ਤੱਕ ਨਸ਼ਾ ਖਤਮ ਕੀਤਾ ਜਾਊਗਾ, ਡੈਡਲਾਈਨ ਦਿੱਤਾ ਗਿਆ ਵਾ, ਕੀ ਲੱਗਦਾ ਹੁਣ ਜੂਨ ਦੀ ਬਾਰਾਂ ਤਰੀਕ ਹੋ ਗਈ ਆ, ਕੀ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ 'ਚੋਂ?
ਮਹਿੰਗਾ ਤੇ ਹੋਇਆ ਵਾ, ਖਤਮ ਹਾਲੇ ਹੋਣ ਦੇ ਕੋਈ ਅਸਾਰ ਨਹੀਂ ਆ। ਬਾਕੀ ਨਿੱਕੀਆਂ ਮੱਛੀਆਂ ਫੜੀਆਂ ਜਾ ਰਹੀਆਂ, ਵੱਡੇ ਮਗਰਮੱਛ ਜਿਹੜੇ ਆ ਉਹਨਾਂ ਵੱਲ ਨੂੰ ਕੋਈ ਹੱਥ ਨਹੀਂ ਪਾ ਰਿਹਾ। ਇਸ ਕਰਕੇ ਜਿਹੜੀ ਆ ਜਾਗਰੂਕਤਾ ਰੈਲੀ ਕੀਤੀ ਗਈ ਆ, ਕਿਉਂਕਿ ਜੇ ਸਰਕਾਰ ਤੇ ਕੋਈ ਆਸ ਲਾਊਗਾ, ਸਰਕਾਰ ਵੱਲੋਂ ਤੇ ਬਿਲਕੁਲ ਹੀ ਕੰਮ ਖਰਾਬ ਆ। ਅਸੀਂ ਤਾਂ ਕਰਕੇ ਸਾਰੇ ਲੋਕਾਂ ਨੂੰ ਇੱਥੇ ਇਕੱਠਾ ਕੀਤਾ ਵਾ ਕਿ ਤੁਸੀਂ ਆਪ ਹੰਬਲਾ ਮਾਰੋ, ਆਪ ਆਪਣੇ ਘਰਾਂ ਨੂੰ ਬਚਾਓ, ਤਾਂ ਜੋ ਜਿਹੜਾ ਇਹ ਨਸ਼ੇ ਤੇ ਆਪਣਾ ਪਾਬੰਦੀ ਲੱਗ ਸਕੇ, ਨਸ਼ੇ ਨੂੰ ਖਤਮ ਕੀਤਾ ਜਾ ਸਕੇ। ਇੱਥੇ ਸਾ ਹਾਂ ਇੱਥੇ ਸਾਰੀਆਂ ਪਾਰਟੀਆਂ ਆਈਆਂ, ਸਾਰੀਆਂ ਧਾਰਮਿਕ ਸੰਸਥਾਵਾਂ ਆਈਆਂ, ਇੱਥੇ ਹਰ ਇੱਕ ਤਰ੍ਹਾਂ ਦੇ ਜਿਹੜੇ ਆ ਲੋਕ ਪਹੁੰਚੇ ਹੋਏ ਆ। ਬਾਕੀ ਇਸ ਦੇ ਵਿੱਚੋਂ ਹੀ ਇਹ ਸਿੱਟਾ ਨਿਕਲਣਾ ਵਾ ਕਿ ਆਉਣ ਵਾਲੀ ਜਿਹੜੀ ਵਿਧਾਨ ਸਭਾ ਵਾ ਜਾਂ ਆਉਣ ਵਾਲੀਆਂ ਕੋਈ ਵੀ ਇਲੈਕਸ਼ਨਾਂ ਵਾ, ਉਹਨਾਂ ਦਾ ਕੀ ਆਪਾਂ ਕੀ ਫੈਸਲਾ ਕਰਨਾ, ਕਿਉਂਕਿ ਵੋਟਾਂ ਤੇ ਸੰਗਤ ਨੇ ਪਾਉਣੀਆਂ ਨਾ, ਤੇ ਸੰਗਤ ਨੂੰ ਜਿਹੜਾ ਆਪਣਾ ਕੋਈ ਨਹੀਂ ਕੰਮ ਚੰਗਾ ਕਰਕੇ ਦੇ ਰਿਹਾ, ਉਸ ਹਿਸਾਬ ਨਾਲ ਫਿਰ ਉਹ ਆਪਣਾ ਰਾਹ ਆਪ ਚੁਣਨਗੇ।
ਬਿਲਕੁਲ। ਜਿਮਨੀ ਚੋਣ ਦੀ ਗੱਲ ਕਰ ਰਹੇ ਲੁਧਿਆਣਾ ਦੀ।
ਨਹੀਂ ਨਹੀਂ ਸਤਾਈ ਦੀ ਇਲੈਕਸ਼ਨ ਬਾਰੇ ਜਿਮਨੀ ਚੋਣ ਦਾ ਤੇ ਚਲੋ ਆਪਣਾ ਹਾਕਮ ਧਿਰ ਨੂੰ ਹੀ ਫਾਇਦਾ ਹੁੰਦਾ, ਤੁਹਾਨੂੰ ਪਤਾ। ਅੱਗੇ ਜਿਹੜੀ ਸਤਾਈ ਬਾਰੇ ਆ ਰਹੀ ਆ, ਇਸੇ ਤਰ੍ਹਾਂ ਹੀ ਜਿਹੜੇ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਦੇ ਸਾਰੇ ਹਲਕੇ, ਉਹਨਾਂ ਦੇ ਵਿੱਚ ਜਾਗਰੂਕਤਾ ਰੈਲੀ ਹਰ ਇੱਕ ਹਲਕੇ ਦੇ ਵਿੱਚ ਕੀਤੀ ਜਾਊਗੀ।
ਹੁਣ ਤੁਸੀਂ ਜਿੱਦਾਂ
ਇਕਾਈਆਂ ਸਾਡੀਆਂ ਆਲਰੇਡੀ ਬਣੀਆਂ ਹੋਈਆਂ ਦਸ਼ਮੇਸ਼ ਤਰਨਾ ਦਲ ਦੀਆਂ।
ਇਸ ਇਸ ਮੁੱਦੇ ਨੂੰ ਲੈ ਕੇ ਜੀ, ਨਸ਼ੇ ਦੇ ਮੁੱਦੇ,
ਆ ਆਪਾਂ ਬਸ ਨਸ਼ੇ ਦੇ ਮੁੱਦੇ ਤੇ ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਲਾਮਬੰਦ ਕਰਨਾ। ਇਕਾਈਆਂ ਜਿੱਦਾਂ ਸਾਡੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹੇ ਦੇ ਜਥੇਦਾਰ, ਅੱਗੇ ਬਲਾਕ ਦੇ ਜਥੇਦਾਰ, ਤਹਿਸੀਲ ਦੇ, ਸਰਕਲ ਦੇ, ਸਾਰੇ ਉਹ ਸਾਡੇ ਜਿਹੜਾ ਢਾਂਚਾ ਬਣਿਆ ਹੋਇਆ ਪਹਿਲਾਂ ਹੀ।
ਮਾਲਵੇ ਵਿੱਚ ਵੀ ਕਿਤੇ ਗਾਂਹ।
ਕੀ ਲੱਗਦਾ ਜੀ
ਮਾਲਵੇ ਦੁਆਬੇ ਤੋਂ ਲੈ ਕੇ ਦੇਸ਼ ਦੀਆਂ ਕਿੰਨੀਆਂ ਸਟੇਟਾਂ ਦੇ ਵਿੱਚ ਦਸ਼ਮੇਸ਼ ਤਰਨਾ ਦਲ ਦਾ ਜਿਹੜਾ ਆਧਾਰ ਹੈਗਾ।
ਕੀ ਲੱਗਦਾ ਜਿਵੇਂ ਤੁਹਾਡੀ ਜਥੇਬੰਦੀ ਆ, ਨਿਹੰਗ ਸਿੰਘ ਜਥੇਬੰਦੀ ਆ, ਕੀ ਲੱਗਦਾ ਪਿੰਡ ਪਿੰਡ ਜਿਵੇਂ ਬਾਹਰੋਂ ਲ- ਲੋਕੀ ਨੌਜਵਾਨ ਨਸ਼ਾ ਲੈ ਵੇਚਣ ਵਾਸਤੇ ਆਉਂਦੇ ਨੇ, ਕੀ ਲੱਗਦਾ ਪਿੰਡਾਂ 'ਚ ਕੋਈ ਪਹਿਰੇਦਾਰੀ ਵੀ ਕੀਤੀ ਜਾਊਗੀ?
ਇਹ ਤੇ ਪਹਿਲਾਂ ਹੀ ਕਰ ਰਹੇ ਹਾਂ ਅਸੀਂ, ਪਹਿਲਾਂ ਹੀ ਕਰ ਰਹੇ ਹਾਂ, ਪਰ ਸਾਡਾ ਪ੍ਰਸ਼ਾਸਨ ਸਹਿਯੋਗ ਨਹੀਂ ਕਰਦਾ।
ਹੂੰ
ਜੇ ਸਾਡੇ ਸਿੰਘ ਕਿਸੇ ਨੂੰ ਪਕੜਦੇ, ਉਲਟਾ ਸਿੰਘਾਂ ਦੇ ਪਰਚੇ ਕੀਤੇ ਜਾਂਦੇ ਸੀ ਜਾਂ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਵੀ ਉਹਨਾਂ ਨੂੰ ਰੋਕਿਆ ਜਾਂਦਾ ਵੀ ਤੁਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾ।
ਹੂੰ
ਪਰ ਜਿੱਦਾਂ ਦੇ ਹਾਲਾਤ ਬਣਾਏ ਜਾ ਰਹੇ ਆ, ਖੁਦ ਹੀ ਇਹ ਜਿਹੜਾ ਸੰਭਾਲਣਾ ਪੈਣਾ। ਜਿਸ ਤਰ੍ਹਾਂ ਹੁਣ ਪਿਛਲੇ ਦਿਨੀ ਜੰਡਿਆਲਾ ਗੁਰੂ ਦੇ ਵਿੱਚ ਸੁਰਿੰਦਰ ਕੁਮਾਰ ਜਿਹੜੇ ਕਰਿਆਨੇ ਵਾਲੇ ਆ, ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ।
ਬਿਲਕੁਲ
ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸਿਆ ਗਿਆ ਸੀ, ਬਾਅਦ 'ਚ ਵੀ ਦੱਸਿਆ ਗਿਆ, ਪਰ ਨਹੀਂ ਉੱਥੇ ਕੋਈ। ਹੁਣ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਦੀ ਵੀ ਜ਼ਿੰਮੇਵਾਰੀ ਸਾਡੀ ਸੰਸਥਾ ਵੱਲੋਂ ਲਈ ਗਈ ਹੈ।
ਬਾਬਾ ਜੀ, ਜਿਹੜੀ ਅ- ਅੱਜ ਦਾ ਜਿਵੇਂ ਹੈਗਾ ਪ੍ਰੋਗਰਾਮ, ਇਹੀ ਕਿ ਤੁਸੀਂ ਕਿਹਾ ਕਿ ਅਸੀਂ ਪਿੰਡਾਂ 'ਚ ਪਹਿਰੇ ਵੀ ਲਗਾ ਰਹੇ ਹਾਂ। ਅੱਜ ਦੀ ਚਰਚਾ ਸੀਗੀ ਕਿ ਡੀਆਈਜੀ ਜਾਂ ਐਸਐਸਪੀ ਆਉਣਗੇ, ਪੁਲਿਸ ਪ੍ਰਸ਼ਾਸਨ ਵੀ ਅੱਜ ਇਸ ਪਹੁੰਚਿਆ ਪ੍ਰੋਗਰਾਮ 'ਚ?
ਹਾਂਜੀ, ਸਾਰਿਆਂ ਨੂੰ ਸੱਦਾ ਦਿੱਤਾ ਗਿਆ ਜੀ।
ਆਏ ਨਹੀਂ ਉਹ?
ਨਹੀਂ ਆ ਰਹੇ ਆ, ਕੋਈ ਆਉਣਗੇ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਠੀਕ ਹੈ ਜੀ,
ਪੁਲਿਸ ਵੱਲੋਂ ਕੋਈ ਸਹਿਯੋਗ ਦਾ ਤੁਹਾਨੂੰ ਆਸ਼ਵਾਸਨ?
ਪੂਰਾ ਸਹਿਯੋਗ ਦਿੱਤਾ ਗਿਆ ਜੀ ਸਾਨੂੰ ਪ੍ਰਸ਼ਾਸਨ ਦੇ। ਇਹ ਜਿਹੜੀ ਰੈਲੀ ਕਰਨ ਦੇ ਵਿੱਚ ਵੀ ਇਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਅਤੇ ਸਾਨੂੰ ਹੋਰ ਵੀ ਕਦੇ ਜਿੱਦਾਂ ਕੋਈ ਗੱਲਬਾਤ ਕਰਨੀ ਹੋਵੇ, ਪੂਰਾ ਸਹਿਯੋਗ ਹੈ।
ਬਾਬਾ ਜੀ, ਇੱਕ ਆਖਰੀ ਸਵਾਲ ਹੈਗਾ ਕਿ ਸਰਕਾਰ ਦਾ ਦਾਅਵਾ ਹੈਗਾ ਯੁੱਧ ਨਸ਼ੇ ਵਿਰੁੱਧ ਅ, ਚਲਾ ਕੇ ਮੁਹਿੰਮ ਕਿ ਉਹ ਨਸ਼ਾ ਖਤਮ ਕਰ ਰਹੇ ਨੇ। ਹੁਣ ਉਹਨਾਂ ਤੋਂ ਬਾਅਦ ਜਿਹੜਾ ਹੈਗਾ ਅ, ਕਹਿ ਦਈਏ ਕਿ ਗੁਰੂ ਦੀ ਲਾਡਲੀ ਫੌਜ ਵੱਲੋਂ ਅੱਜ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ ਕਿ ਚੰਗਾ ਉਪਰਾਲਾ, ਚੰਗੀ ਸੇਧ ਨੌਜਵਾਨਾਂ ਨੂੰ ਦੇਣ ਦੇ ਲਈ।
ਨਹੀਂ ਵੇਖੋ ਜੀ, ਸਾਡੇ ਤੁਸੀਂ ਜਦੋਂ ਸਾਡੇ ਕਿਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਵੇਖਿਓ, ਇੰਨੀਆਂ ਮਾਤਾਵਾਂ ਸਵੇਰੇ ਆਉਂਦੀਆਂ ਜਾਂ ਸ਼ਾਮ ਨੂੰ ਰੋਜ਼ ਆਉਂਦੇ ਵੀ ਸਾਡੇ ਬੱਚੇ ਨੂੰ ਇੱਥੇ ਰੱਖੋ, ਇਹ ਨਸ਼ੇ ਕਰ ਰਿਹਾ, ਇਸ ਨੂੰ ਸੰਭਾਲੋ। ਤੇ ਜੇ ਅਸੀਂ ਆਪਣਾ ਨਸ਼ਾ ਮੁਕਤੀ ਕੇਂਦਰ ਜਾਂ ਵਿਦਿਆਲੇ ਬਣਾ ਕੇ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਰਕਾਰ ਕਹਿੰਦੀ ਆ ਵੀ ਤੁਸੀਂ ਆਪਣੇ ਆਪ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਹ ਜਿਹੜੇ ਪ੍ਰੋਗਰਾਮ ਕਰ ਰਹੇ ਹਾਂ।
ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਹੈ, ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੋਸਾਇਟੀ ਪੰਜਾਬ। ਇਹ ਜੀ ਨਸ਼ਿਆਂ ਦਾ ਜੰਡਿਆਲੇ ਦੇ ਹਲਕੇ ਵਿੱਚ ਪੂਰੀ ਸੇਵਾ ਅਸੀਂ ਘਰ ਘਰ ਜਾ ਕੇ ਵੇਹਨੇ ਆ, ਸੇਵਾ ਦੇ ਕੇ ਆਉਨੇ ਆ ਵੀ ਬਹੁਤ ਹੀ ਜ਼ਿਆਦਾ ਨਸ਼ਾ, ਕਿਉਂਕਿ ਮੈਂ ਚੁੱਲ੍ਹਾ ਤੋਂ ਚੁੱਲ੍ਹਾ ਘਰ ਘਰ ਦੇ ਜਾ ਕੇ ਵਿੱਚ ਵੇਹਨਾ ਗਰੀਬਾਂ ਦੇ ਹਾਲਤ ਵੀ ਬਹੁਤ ਹੀ ਬੁਰੇ ਨਸ਼ੇ ਖਨੋਂ ਲੋਕਾਂ ਦੇ ਵੀ ਘਰ ਦੇ ਵੀ ਬਹੁਤ ਹਾਲਤ ਖਰਾਬ ਵਾ। ਜਿਹੜੇ ਵੀ ਨਸ਼ਾ ਹੀ ਕਰੀ ਜਾਂਦੇ ਆ, ਉਹਨਾਂ ਦੇ ਜੇ ਦੋ ਘਰ ਦੇ ਵਿੱਚ ਜੀ ਆ ਤੇ ਉਹ ਨਸ਼ਾ ਕਰਦੇ ਆ ਤੇ ਉਹਨਾਂ ਦੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਖਾਣ ਲਈ ਰੋਟੀ ਵੀ ਨਹੀਂ ਮਿਲਦੀ। ਇਸ ਕਰਕੇ ਜੰਡਿਆਲੇ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਆ ਵੀ ਜੰਡਿਆਲੇ ਹਲਕੇ ਦੇ ਵਿੱਚ ਸਾਰੇ ਸਾਡੇ ਭੈਣ ਭਰਾ ਵਾ, ਅਸੀਂ ਕਿਸੇ ਨੂੰ ਵੀ ਇਹੋ ਜਿਹਾ ਵੀ ਕੋਈ ਇਹਨਾਂ ਨੂੰ ਵੀ ਅਸੀਂ ਕਰਕੇ ਵੀ ਦਈਏ ਵੀ ਜਿਹੜਾ ਇਹ ਨਸ਼ਾ ਨਾ ਹੋਵੇ। ਅਸੀਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਸਹਿਯੋਗ ਕਰਕੇ ਨਸ਼ਾ ਬੰਦ ਕਰਾਂਗੇ, ਨਾਲੇ ਇਹਨਾਂ ਨੂੰ ਰੁਜ਼ਗਾਰ ਦੇਵਾਂਗੇ। ਜਦੋਂ ਰੁਜ਼ਗਾਰ ਰਹੂਗਾ ਤਾਂ ਉਦੋਂ ਨਸ਼ਾ ਕਿੱਦਾਂ ਆਊਗਾ, ਜਦੋਂ ਆਪਣਾ ਕੰਮ ਕਰਨਗੇ। ਮਹਾਰਾਜ ਜੀ, ਅਸੀਂ ਸਾਡੀਆਂ ਵੀ ਗੁਜਰਾਤ ਦੇ ਵਿੱਚ ਕੰਪਨੀਆਂ ਵਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਵੀ ਜੰਡਿਆਲੇ ਹਲਕੇ ਦੇ ਵਿੱਚ ਲੈ ਕੇ ਆਵਾਂਗੇ। ਆਉਣ ਵਾਲੇ ਸਮੇਂ 'ਚ ਅਸੀਂ ਇੱਥੋਂ ਪੂਰਾ ਨਸ਼ਾ ਖਤਮ ਕਰ ਦਾਂਗੇ। ਜਦੋਂ ਅਸੀਂ ਰੁਜ਼ਗਾਰ ਦੇ ਦਿੱਤੇ, ਭੈਣਾਂ ਨੂੰ ਵੀ ਦੇ ਦਿੱਤੇ, ਭਰਾਵਾਂ ਨੂੰ ਵੀ ਦੇ ਦਿੱਤੇ, ਐਟੋਮੈਟਿਕ ਨਸ਼ਾ ਖਤਮ ਹੋ ਜਾਣਾ ਵਾ।
ਪਰ ਸਰਕਾਰ ਤਾਂ ਕਹਿ ਰਹੀ ਅਸੀਂ ਵੀ ਤਾਂ ਰੋਜ਼ਗਾਰ ਦੇ ਰਹੇ ਆ, ਨੌਕਰੀ ਦੇ ਰਹੇ ਆ।
ਮਹਾਰਾਜ, ਹਾਲੇ ਤੱਕ ਤੇ ਕਿਸੇ ਨੂੰ ਮਿਲੀ ਨਹੀਂ। ਜੇ ਸਰਕਾਰ ਨੌਕਰੀ ਦਿੰਦੀ ਤੇ ਇੱਥੇ ਚਵਾਰੇ ਉੱਦਾਂ ਹੀ ਭਟਕਦੇ ਫਿਰਦੇ, ਭੈਣਾਂ ਚਵਾਰੀਆਂ ਪਿੱਟਦੀਆਂ ਫਿਰਦੀਆਂ ਵੀ ਸਾਡੇ ਬੰਦੇ ਨਸ਼ਾ ਕਰਦੇ ਆ।
ਅ, ਹਾਂਜੀ ਸਰ, ਅੱਜ ਜਿਹੜੀ ਨਸ਼ਿਆਂ ਵਿਰੁੱਧ ਰੈਲੀ ਰੱਖੀ ਗਈ ਹੈ, ਬਾਬਾ ਮੇਜਰ ਸਿੰਘ ਸੋਢੀ ਦਾ ਬੜਾ ਸਹਿਯੋਗ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੇਖੋ, ਜਿਹੜੀ ਨਸ਼ਾ ਵਿਰੁੱਧ ਰੈਲੀ ਜਿਹੜੀ ਰੱਖੀ ਗਈ ਆ, ਪੂਰੇ ਪੰਜਾਬ ਦੇ ਵਿੱਚ ਮੁਹਿੰਮ ਵੀ ਚੱਲ ਰਹੀ ਆ ਯੁੱਧ ਨਸ਼ੇ ਵਿਰੁੱਧ, ਤੇ ਇਹ ਕੋਈ ਸਰਕਾਰ, ਕੋਈ ਇੱਕ ਮਹਿਕਮਾ, ਪੁਲਿਸ ਇਸ ਚੀਜ਼ ਨੂੰ ਠੱਲ ਨਹੀਂ ਪਾ ਸਕਦੀ ਜਿੰਨੀ ਦੇਰ ਤੱਕ ਆਮ ਜਨਤਾ ਦੀ, ਵੱਡੀਆਂ ਜਥੇਬੰਦੀਆਂ ਦੀ ਉਹਦੇ ਵਿੱਚ ਸ਼ਮੂਲੀਅਤ ਨਹੀਂ ਹੁੰਦੀ।
ਹੂੰ ਹੂੰ
ਕਿਉਂਕਿ ਇਹ ਜਿਹੜੀ ਪ੍ਰੋਬਲਮ ਆ, ਇਹ ਪ੍ਰੋਬਲਮ ਕੋਈ ਇੱਕ ਬਹੁਤ ਛੋਟੀ ਜਿਹੀ ਪ੍ਰੋਬਲਮ ਨਹੀਂ ਆ, ਇਹ ਅੱਜ ਇੱਕ ਪੂਰਾ ਮੈਨੈਂਸ ਬਣ ਗਿਆ ਵਾ।
ਹੂੰ
ਇਹਨੂੰ ਅਪਰੂਟ ਕਰਨ ਵਾਸਤੇ ਹਰ ਨਗਰ, ਮੁਹੱਲੇ, ਗਲੀ ਦੇ ਵਿੱਚ ਹਰੇਕ ਵਿਅਕਤੀ ਦੀ ਜਿਹੜੀ ਪਾਰਟੀਸਪੇਸ਼ਨ ਜ਼ਰੂਰੀ ਆ।
ਹੂੰ
ਸੋ ਮਹਾਂਪੁਰਖ ਇਸ ਗੱਲ ਵਾਸਤੇ ਵਧਾਈ ਦੇ ਪਾਤਰ ਨੇ ਕਿ ਮੇਰੇ ਹਿਸਾਬ ਨਾਲ ਕਿ ਹੁਣ ਤੱਕ ਤਾਂ ਸਰਕਾਰ ਵੱਲੋਂ ਹੀ ਜਾਂ ਪ੍ਰਸ਼ਾਸਨ ਵੱਲੋਂ ਹੀ ਜਿਹੜਾ ਯੁੱਧ ਨਸ਼ੇ ਵਿਰੁੱਧ ਲੜਿਆ ਜਾ ਰਿਹਾ ਸੀ, ਕਿ ਹੁਣ ਜਥੇਬੰਦੀਆਂ ਜਿੰਨੀ ਦੇਰ ਤੱਕ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰਦੀਆਂ, ਜਿੰਨੀ ਦੇਰ ਤੱਕ ਆਮ ਲੋਕ ਇਹਦੇ 'ਚ ਪਾਰਟੀਸਪੇਟ ਨਹੀਂ ਕਰਦੇ, ਤੇ ਵੱਡੀ ਗੱਲ ਇਹ ਕਿ ਜਿੰਨੇ ਇੱਥੇ ਮਰਦ ਬੈਠੇ ਨੇ ਉਨੀਆਂ ਔਰਤਾਂ ਵੀ ਬੈਠੀਆਂ ਨੇ।
ਬਿਲਕੁਲ।
ਸੋ ਪੂਰੇ ਸਮਾਜ ਦੀ ਜਿਹੜੀ ਪਾਰਟੀਸਪੇਸ਼ਨ ਆ ਉਹ ਜਦੋਂ ਵਿੱਚ ਹੋਵੇਗੀ ਫੇਰ ਹੀ ਜਿਹੜੀ ਇਹ ਜਿਹੜੀ ਮੂਵਮੈਂਟ ਆ ਇਹਦੇ ਵਿੱਚ ਕਾਮਯਾਬੀ ਜਿਹੜੀ ਮਿਲੇਗੀ।
ਪਰ ਜਥੇਬੰਦੀ ਇਹ ਵੀ ਰੋਸ ਹੈ ਵੀ ਜਦੋਂ ਅਸੀਂ ਸਾਡੇ ਨਿ- ਜਿਹੜੀਆਂ ਸਾਡੀਆਂ ਫੌਜਾਂ ਨੇ ਜਦੋਂ ਨਸ਼ੇ ਦੇ ਜਿਹੜੇ ਪਿੰਡ 'ਚ ਲੈ ਕੇ ਆਉਂਦੇ, ਉਹਨਾਂ ਨੂੰ ਫੜਾਉਂਦੇ ਆ ਜਾਂ ਉਹਨਾਂ ਦੀ ਕਾਰਵਾਈ ਕਰਦੇ ਆ, ਪੁਲਿਸ ਸਾਡੇ ਤੇ ਐਕਸ਼ਨ ਕਰ ਲੈਂਦੀ ਹੈ।
ਵੇਖੋ, ਇਹਦੇ ਤੇ ਇੱਕ ਹੈਲਪਲਾਈਨ ਚੱਲੀ, ਉਹਦੇ ਵਿੱਚ ਬਿਲਕੁਲ ਵੀ ਜਿਹੜਾ ਨਾਮ ਨਸ਼ਰ ਨਹੀਂ ਕੀਤਾ ਜਾਂਦਾ।
ਹੂੰ
ਪਰ ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਬਹੁਤ ਸਾਰੇ ਪੁਲਿਸ ਪਰਸੋਨਲਸ ਤੇ ਵੀ ਕਾਰਵਾਈ ਹੋਈ ਆ ਕਿ ਜਿਹੜੇ ਨਾਮ ਨਸ਼ਰ ਕਰਦੇ ਆ ਜਾਂ ਥ੍ਰੈਟ ਕਰਦੇ ਆ ਜਾਂ ਜਿਹੜਾ ਕੋਈ ਨਸ਼ਾ ਵੇਚਣ ਵਾਲੇ ਦੀ ਮਦਦ ਕਰਦਾ ਵਾ ਜਾਂ ਇਨਵੋਲਵ ਹੁੰਦਾ ਆ, ਉਹਦੇ ਚੋਂ ਤੁਸੀਂ ਵੇਖੋ ਡੀਐਸਪੀ ਰੈਂਕ ਦੇ ਬੰਦੇ, ਕਾਂਸਟੇਬਲ ਰੈਂਕ ਦੇ ਬੰਦੇ ਜਾਂ ਹੋਰ ਕੋਈ ਸੀਨੀਅਰ ਰੈਂਕ ਦੇ ਅਫਸਰ ਵੀ ਜਿਹੜੇ ਵਿੱਚ ਆਏ, ਉਹਨਾਂ ਦੇ ਉੱਤੇ ਮੌਕੇ ਤੇ ਕਾਰਵਾਈ ਕੀਤੀ ਗਈ ਆ।
ਬਿਲਕੁਲ।
ਸੋ ਇਹ ਇੱਕ ਸੋਸ਼ਲ ਪ੍ਰੋਬਲਮ ਬਣ ਗਈ ਜਿਹਦੇ ਵਿੱਚ ਜਿਹਦੇ ਵਿੱਚ ਅਸੀਂ ਇਹ ਇਹ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਉਹਦੇ ਵਿੱਚ ਪੁਲਿਸ ਵੀ ਇਨਵੋਲਵ ਆ, ਪਰ ਜੇ ਹੈ ਉਹਨੂੰ ਨਾਲੋਂ ਨਾਲ ਉਹਨੂੰ ਜਿਹੜੀ ਉਹਦੀ ਸਜ਼ਾ ਵੀ ਦਿੱਤੀ ਜਾ ਰਹੀ ਆ।
ਖੈਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਐਪਰੀਸ਼ੀਏਟ ਕਰਨ ਦੀ ਲਈ ਪਹੁੰਚੇ ਇੱਥੇ ਜਥੇਬੰਦੀਆਂ ਨੂੰ?
ਬਿਲਕੁਲ, ਕਿਉਂਕਿ ਜਿਹੜੀ ਆ ਜਿਹੜਾ ਆਵਾਮ ਆ ਜਾਂ ਜਨਤਾ ਤੋਂ ਇਲਾਵਾ ਜਿਹੜਾ ਆ ਉਹ ਕੋਈ ਵੀ ਸਰਕਾਰ ਜਾਂ ਪ੍ਰਸ਼ਾਸਨ, ਉਹਦੇ ਕੋਲ ਇੰਨੀ ਮਸ਼ੀਨਰੀ ਨਹੀਂ ਆ ਕਿ ਉਹ ਲੋਕਾਂ ਦੀ ਪਾਰਟੀਸਪੇਸ਼ਨ ਤੋਂ ਬਿਨਾਂ ਕੋਈ ਵੀ ਮੂਵਮੈਂਟ ਜਿਹੜੀ ਆ ਉਹਦੇ ਵਿੱਚ ਸਫਲ ਹੋ ਹੀ ਨਹੀਂ ਸਕਦਾ। ਸੋ ਇਸ ਕਰਕੇ ਇਹਦੇ ਵਿੱਚ ਹੌਸਲਾ ਅਫਜ਼ਾਈ ਵਾਸਤੇ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣ ਵਾਸਤੇ ਅਸੀਂ ਪਹੁੰਚੇ ਆ ਕਿ ਤਾਂ ਕਿ ਇਹ ਜਿਹੜੀ ਮੂਵਮੈਂਟ ਆ ਅੱਜ ਜਿਹੜੀ ਨਗਰ ਜੰਡਿਆਲਾ ਹਲਕੇ ਦੇ ਵਿੱਚ ਚੌਹਾਨ ਪਿੰਡ ਦੇ ਵਿੱਚ ਕੀਤੀ ਜਾ ਰਹੀ ਆ, ਇਸ ਤਰ੍ਹਾਂ ਦਾ ਉਪਰਾਲਾ ਪੂਰੇ ਪੰਜਾਬ ਦੇ ਵਿੱਚ ਹਰੇਕ ਨਗਰ, ਹਰੇਕ ਪਿੰਡ ਦੇ ਵਿੱਚ ਜਿਹੜਾ ਹੋਣਾ ਜ਼ਰੂਰੀ ਆ, ਤਾਂ ਹੀ ਇਹ ਜਿਹੜਾ ਪ੍ਰੋਬਲਮ ਹੈ ਇਹਨੂੰ ਐਡਰੈਸ ਕੀਤਾ ਜਾ ਸਕਦਾ।
ਠੀਕ ਹੈ, thank you.
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।